ਜੁਧਿਆਨਾ ਦੇ ਸਭ ਤੋਂ ਮਹਿੰਗੇ ਟੋਲ ਪਲਾਜ਼ਾ ਲਾਡੋਵਾਲ ਨੂੰ ਬੰਦ ਕੀਤੇ ਡੇਢ ਮਹੀਨੇ ਦਾ ਸਮਾਂ ਹੋ ਚੁੱਕਿਆ ਹੈ ਅਤੇ ਇਸ ਨੂੰ ਲੈ ਕੇ ਨੈਸ਼ਨਲ ਹਾਈਵੇ ਅਥਾਰਟੀ ਆਫ ਇੰਡੀਆ ਤੇ ਪ੍ਰਸ਼ਾਸਨ ਦੇ ਨਾਲ ਦੋ ਮੀਟਿੰਗਾਂ ਵੀ ਹੋ ਚੁੱਕੀਆਂ ਨੇ ਪਰ ਉਹ ਮੀਟਿੰਗਾਂ ਬੇਨਤੀਜਾ ਰਹੀਆਂ ਜਿਸ ਤੋਂ ਬਾਅਦ ਇਹ ਮਾਮਲਾ ਹੁਣ ਹਾਈ ਕੋਰਟ ਪਹੁੰਚ ਗਿਆ ਹੈ ਪੰਜਾਬ ਸਰਕਾਰ ਨੇ ਵੀ ਇਸ ਮਾਮਲੇ ਦੇ ਵਿੱਚ ਆਪਣਾ ਪੱਖ ਰੱਖਿਆ ਸੀ ਅਤੇ ਕਿਹਾ ਕਿ ਜਨਤਾ ਦੀ ਪਰੇਸ਼ਾਨੀ ਨੂੰ ਵੇਖਦੇ ਹੋਏ ਟੋਲ ਪਲਾਜ਼ਾ ਨੂੰ ਬੰਦ ਕਰਨਾ ਚਾਹੀਦਾ ਹੈ ਪਰ ਲਾਡੋਵਾਲ ਟੋਲ ਪਲਾਜ਼ਾ ਮਾਮਲੇ ਦੇ ਵਿੱਚ ਹਾਈ ਕੋਰਟ 'ਚ ਹੋਈ ਸੁਣਵਾਈ ਤੋਂ ਬਾਅਦ ਟੋਲ ਪਲਾਜ਼ਾ ਦੇ ਇੱਕ ਵਾਰ ਫਿਰ ਤੋਂ ਕਿਸਾਨ ਯੂਨੀਅਨ ਦੇ ਆਗੂ ਇਕੱਠੇ ਹੋ ਗਏ ਨੇ ਉਹਨਾਂ ਨੇ ਪੱਕਾ ਮੋਰਚਾ ਲਾਉਣ ਦਾ ਐਲਾਨ ਕਰ ਦਿੱਤਾ ਹੈ ਲੁਧਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ ਹਾਂਜੀ ਸਰ ਅੱਜ ਤੁਸੀਂ ਫਿਰ ਤੋਂ ਪੋਲ ਪਲਾਜ਼ਾ ਤੇ ਆ ਗਏ ਹਾਂ ਕੀ ਵਜਾ ਅੱਜ ਅਸੀਂ ਆਪਣੀ ਇੱਕ ਮੀਟਿੰਗ ਕਰਨ ਲਈ ਹੋ ਸਕਦਾ ਹੈ ਜੇ ਅਸੀਂ ਪੱਕਾ ਧਰਨਾ ਮਿਲਾਈਏ ਪੱਕਾ ਧਰਨੇ ਤੇ ਬਹਿਣਾ ਪਵੇ ਕਿਉਂਕਿ ਐਨ ਐਚ ਆਈ ਤੋਂ ਜਿਹੜੀ ਰਿਪੋਰਟ ਫੈਸਲਾ ਹੋਇਆ ਉਹ ਹਾਈ ਕੋਰਟ ਤੋਂ ਜਿਹੜਾ ਫੈਸਲਾ ਹੋਇਆ ਐਨ ਐਚ ਆਈ ਦੇ ਹੱਕ ਚ ਹੋਇਆ ਜਿਹੜੀ ਇਹਨਾਂ ਰੇਟ ਧਾਰ ਕੀਤੀ ਸਾਡੀ ਸੁਣਵਾਈ ਨਹੀਂ ਹੋਈ ਉੱਥੇ ਅਸੀਂ ਆਪਣੀ ਐਪਲੀਕੇਸ਼ਨ ਧਾਰ ਕੀਤੀ ਵੀ ਸਾਡੀ ਵੀ ਸੁਣਵਾਈ ਕੀਤੀ ਜਾਵੇ ਤੇ ਜਲਦ ਸਾਹਿਬ ਨੇ ਇਹ ਕਹਿਤਾ ਵੀ ਤੁਸੀਂ ਲਗ ਰੇਟ ਪਾ ਕੇ ਸੁਣਵਾਈ ਕਰਾ ਲਓ ਤੇ ਪਰ ਇਹਦੇ ਵਿੱਚ ਅਸੀਂ ਕਿਤੇ ਤੁਹਾਡੀ ਸੁਣਵਾਈ ਨਹੀਂ ਕਰ ਸਕਦੇ ਤੇ ਜਿੱਥੇ ਪੰਜਾਬ ਗਵਰਨਮੈਂਟ ਦਾ ਜਿਹੜਾ ਏਜੀ ਸਾਹਿਬ ਨੇ ਜਨਰਲ ਅਰਬੂਗੇਟ ਉਹਨਾਂ ਨੇ ਪੂਰੀ ਬਹਿਸ ਕੀਤੀ ਉੱਥੇ ਬਹਿਸ ਦੇ ਬਾਵਜੂਦ ਵੀ ਸਾਡੇ ਪੱਲੇ ਕੱਖ ਨਹੀਂ ਪਿਆ ਜਿਹੜਾ ਫੈਸਲਾ ਸੀਗਾ ਉਹ ਸਾਰਾ ਐਨ ਚਾਹੀਦੇ ਹੱਕ ਚ ਆਇਆ ਉਹਨਾਂ ਨੂੰ ਕਹਿਤਾ ਵੀ ਟੂਲ ਇਹਨਾਂ ਦਾ ਰੈਗੂਲਰ ਚਾਲੂ ਕਰਕੇ ਦਿਓ ਇਹਨਾਂ ਦੀ ਜਿਹੜੀ ਪਿਛਲਾ ਨੁਕਸਾਨ ਹੋਇਆ ਉਹਦੀ ਪਰਪਾਈ ਕਰੋ ਸਰ ਜੋ ਤੁਸੀਂ ਮਤਲਬ ਕਹਿ ਰਹੇ ਸੀਗੇ ਕਿ ਇਹਦੇ ਡਾਕੂਮੈਂਟ ਨਹੀਂ ਪੇਸ਼ ਕਰ ਪਾਈ ਉਹ ਡਾਕੂਮੈਂਟਸ ਪੇਸ਼ ਕੀਤੇਗੇ ਡਾਕੂਮੈਂਟ ਤੇ ਅਜੇ ਵੀ ਨਹੀਂ ਪੇਸ਼ ਹੋਏ ਅਜੇ ਤੱਕ ਨਹੀਂ ਸਾਨੂੰ ਇਹ ਦੱਸਿਆ ਗਿਆ ਕਿ ਇਹਦੀ ਮਨਿਆਦ ਕਦੋਂ ਸਿਰਫ ਇੰਨਾ ਪਤਾ ਲੱਗਿਆ ਵੀ ਜਿਹੜਾ ਇਹ 2021 ਦੇ ਵਿੱਚ ਕਸੂਮਾ ਕੰਪਨੀ ਤੋਂ ਟੇਕਓਵਰ ਕਰ ਲਿਆ ਸੀ ਤੇ ਅੱਜ ਹੁਣ ਇਹਨੂੰ NHAI ਚਲਾ ਰਹੀ ਹੈ ਅਸੀਂ ਕਹਿੰਦੇ ਠੀਕ ਆ ਜੇ NHAI ਕੋਲੇ ਆ ਹੀ ਗਿਆ ਤਾਂ ਫਿਰ ਸਰਕਾਰ ਕੋਲੇ ਆ ਗਿਆ ਨਾ ਤੇ ਸਰਕਾਰ ਨੂੰ ਚਾਹੀਦਾ ਵੀ ਇਹ ਇਹਦੇ ਰੇਟ ਕੱਟ ਕਰੇ ਕੰਪਨੀ ਦਾ ਮਤਲਬ ਹੁੰਦਾ ਕੋਈ ਕੰਪਨੀ ਕੰਮ ਕਰਕੇ ਇੱਕ ਸੜਕ ਬਣਾਉਂਦੀ ਆ ਉਹਨੂੰ ਹੁੰਦਾ ਵੀ ਮੈਂ ਆਪਣੇ ਪੈਸੇ ਪੂਰੇ ਕਰਨੇ ਹੋਰ ਰੇਟ ਵਧਾ ਕੇ ਕੰਮ ਚਲਾਉਂਦੇ ਆ ਕੀ ਸਾਡੇ ਪੈਸੇ ਜਲਦ ਪੂਰੇ ਹੋ ਜਾਣਾ ਹੀ ਆਪਣੀ ਕਮਾਈ ਕਰਨੀ ਹੈ ਤੇ ਸਰਕਾਰ ਨੇ ਤੇ ਪੈਚਵਰਕ ਕਰਨਾ ਦਾ ਹੁਣ ਇੱਕ ਪੈਚਵਰਕ ਦੇ ਲਈ 291 ਕਿਲੋਮੀਟਰ ਤੋਂ ਤਿੰਨ ਟੋਲ ਲੱਗਦੇ ਨੇ ਲਗਭਗ 900 ਕਰੋੜ ਰੁਪਈਆ ਸਾਲ ਦਾ ਤੁਸੀਂ ਪੈਚਵਰਕ ਦਾ ਹੀ ਲੈ ਜਾਵੇਂ ਸਾਡੇ ਕੋਲੋਂ ਅੱਜ ਸਰਕਾਰ ਨੇ ਸਾਡੀਆਂ ਜੇਬਾਂ ਤੋਂ ਹੀ ਰੋਡ ਬਣਾਉਣੇ ਆ ਅਸੀਂ 64 ਤਰ੍ਹਾਂ ਦਾ ਟੈਕਸ ਪੇ ਕਰਦੇ ਆ 64 ਤਰ੍ਹਾਂ ਦਾ ਔਰ 64 ਤਰ੍ਹਾਂ ਦੇ ਟੈਕਸ ਦੇ ਵਿੱਚ ਅਸੀਂ 20 ਲੱਖ ਕਰੋੜ ਰੁਪਈਆ ਜਿਹੜਾ ਸਰਕਾਰ ਨੂੰ ਸਾਲ ਦਾ ਟੈਕਸਾਂ ਦੇ ਰੂਪ ਵਿੱਚ ਦਿੰਨੇ ਆ ਫਿਰ ਵੀ ਸਾਡਾ ਦੇਸ਼ ਭੁੱਖਮਰੀ ਤੇ ਕੰਗਾਲੀ ਦੀ ਕਤਾਰ ਤੇ ਆ ਨਾ ਸਾਨੂੰ ਉਹਦੇ ਚ ਫ੍ਰੀ ਐਜੂਕੇਸ਼ਨ ਮਿਲ ਰਹੀ ਆ ਨਾ ਕੋ ਫ੍ਰੀ ਹੈਲਥ ਮਿਲ ਰਹੀ ਆ ਤੇ ਗਰੀਬ ਲੋਕ ਜਿਹੜੇ ਉਹ ਅੱਜ ਵੀ ਬਿਮਾਰੀਆਂ ਨਾਲ ਮਰ ਰਹੇ ਆ ਗਰੀਬਾਂ ਦੇ ਬੱਚੇ ਅੱਜ ਵੀ ਨਹੀਂ ਪੜ ਪਾ ਰਹੇ ਆ ਆ ਸਰਕਾਰ ਨੇ ਤਾਂ ਦੇ ਪੰਜਾਬ ਸਰਕਾਰ ਨੇ ਦੇ ਜਾਰੀ ਕੀਤੇ ਗਏ ਨੇ ਪੰਜਾਬ ਸਰਕਾਰ ਕਹਿੰਦੀ 4 ਹਫ਼ਤਿਆਂ ਦੇ ਵਿੱਚ ਚਾਲੂ ਕਰਵਾਇਆ ਜਾਊਗਾ ਪੰਜਾਬ ਸਰਕਾਰ ਨੇ ਟਾਈਮ ਲਈ ਆਈ 4 ਹਫ਼ਤੇ ਦਾ ਵੀ 4 ਹਫ਼ਤੇ ਚਾਲੂ ਕਰਾਵਾਂਗੇ ਪਰ ਸਾਨੂੰ ਇਹਨਾਂ ਪਤਾ ਲੱਗਿਆ ਵੀ ਇਹਨਾਂ ਨੇ ਰਾਤ ਇਤੋਂ ਦੀ ਤਿਆਰੀ ਕੀਤੀ ਆ ਵੀ ਅਸੀਂ ਜਿਹੜਾ ਉੱਥੋਂ ਸਾਨੂੰ ਆਰਡਰ ਹੱਥ ਚ ਆਉਂਦੇ ਆਹੀਂ ਚੱਲੂ ਕਰ ਕੀ ਰਣਨੀਤੀ ਰੋਗੀ ਰਣਨੀਤੀ ਅਸੀਂ ਬੈਠੇ ਆ ਜੀ ਜਿਨ੍ਹਾਂ ਚ ਰੇਡ ਨਹੀਂ ਕਰਦੇ ਇਥੋਂ ਕੁੱਟਮਾਰ ਕਰਕੇ ਦੇ ਢਾ ਲੈਣਾ ਜੇਲ੍ਹ ਭੇਜ ਦੇਣ ਕੋਈ ਗੱਲ ਨਹੀਂ ਪਰ ਇਥੋਂ ਅਸੀਂ ਉੱਠ ਕੇ ਨਹੀਂ ਜਾਣਾ ਹੈਗਾ ਵੀ ਇਹ ਨਹੀਂ ਵੀ ਇਹ ਸਾਡੇ ਬੇਟਿਆਂ ਇੱਥੇ ਚਲਾ ਲੈਣਗੇ ਜਿੱਦਾਂ ਦੋ ਜੱਥੇਬੰਦੀਆਂ ਸੀ ਦੋ ਹੀ ਜੱਥੇਬੰਦੀਆਂ ਜਾਂ ਹੋਰ ਕਿਸਾਨ ਜਿਹੜੀਆਂ ਜੱਥੇਬੰਦੀਆਂ ਵੀ ਨਾਲ ਸਾਥ ਦੇ ਰਹੀਆਂ ਨੇ ਬਿਲਕੁਲ ਇਹ ਪਹਿਲਾਂ ਹਾਲ ਤੇ ਦੋ ਬੈਠੇ ਆ ਜੀ ਬਾਕੀ ਸਾਡੇ ਨਾਲ ਟਰੱਕ ਯੂਨੀਅਨ ਟੈਕਸੀ ਯੂਨੀਅਨ ਟੈਂਪੂ ਯੂਨੀਅਨ ਤੇ ਸਮਾਜਿਕ ਧਾਰਮਿਕ ਜਥੇਬੰਦੀਆਂ ਨੇ ਜਿਹੜੀਆਂ ਸੋਸ਼ਲ ਜਥੇਬੰਦੀਆਂ ਨੇ ਉਹ ਨਾਲ ਆ ਸਾਡੇ ਜਿਹੜੀਆਂ ਆਪਣੀਆਂ ਦੂਜੀਆਂ ਜੂਨੀਅਨ ਆਣ ਗਈਆਂ ਉਹਨਾਂ ਨੂੰ ਵੀ ਜੀ ਆ ਜਿਹਨੇ ਮਰਜੀ ਆਇਆ ਜਾ ਰਿਹਾ ਜੀ ਕਰੋੜਾ ਰੁਪਏ ਦਾ ਘਾਟਾ ਟੂਲ ਨੂੰ ਪਿਆ ਤਾਂ ਕੀ ਲੱਗਦਾ ਉਹ ਵਸੂਲਣ ਦੀ ਵੀ ਉਹਨਾਂ ਨੇ ਗੱਲ ਕੀਤੀ ਬਿਲਕੁਲ ਉਹ ਤੇ ਕਹਿ ਰਹੇ ਜੀ ਉਹਨਾਂ ਨੇ ਨਾ ਆਪਣੇ ਕਮਾਈ ਦੇ ਅੱਡੇ ਬਣਾਏ ਆ ਇਹ ਕੋਈ ਘਾਟਾ ਨਹੀਂ ਹੈਗਾ ਇਹ ਸਰਕਾਰਾਂ ਸਾਡੀ ਚਿਲ ਲਾ ਰਹੀਆਂ ਨੇ ਇਹ ਮੈਂ ਤੇ ਅਸੀਂ ਤੇ ਕਹਿੰਨੇ ਵੀ ਸਾਰੇ ਇਕੱਠੇ ਹੋ ਇਹ ਟੋਲਾ ਵਾਲਾ ਸਿਸਟਮ ਹੀ ਬੰਦ ਹੋਣਾ ਚਾਹੀਦਾ ਜਦੋਂ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਟੈਕਸ ਦਿੰਨੇ ਆ ਫੇ ਟੋਲ ਕਿਸ ਗੱਲ ਤੋਂ ਪੰਜਾਬ ਜਿੱਦਾ ਨਵੇਂ ਗਾਇਆਂ ਟੋਲ ਲੱਗਣ ਜਾ ਰਹੇ ਆ ਆ ਉਹ ਵੱਡੇ ਰੋਡਾਂ ਦੇ ਉੱਪਰ 11 ਟੋਲ ਨਵੇਂ ਲੱਗ ਰਹੇ ਨੇ ਪਰ ਕਿਤੇ ਨਾ ਕਿਤੇ ਧੱਕਾਬਾ ਸਾਡੀਆਂ ਸਾਡੇ ਤੇ ਲੁੱਟ ਹੋ ਰਹੀ ਆ ਇਹ ਲੁੱਟ ਦੇ ਖਿਲਾਫ ਸਾਨੂੰ ਸਾਰਿਆਂ ਨੂੰ ਵਾਜਟ ਹੋਣੀ ਚਾਹੀਦੀ ਆ ਔਰ ਸਾਨੂੰ ਇਹਦੇ ਲਈ ਝੜਕਾਂ ਤੇ ਆਉਣਾ ਚਾਹੀਦਾ ਵੀ ਅਸੀਂ ਇਹ ਨਹੀਂ ਲੱਗਣ ਦੇਾਂਗੇ ਜਿਹੜੇ ਪੁਰਾਣੇ ਆ ਇਹ ਜੋ ਵੀ ਕਿੰਨੇ ਬੰਦ ਕਰੋ ਜੋ ਜਿਹੜਾ ਵਾ ਹਾਈ ਕੋਰਟ ਮਾਂ ਜੋ ਹਾਈ ਕੋਰਟ ਵੱਲੋਂ ਦੇਈ ਜਾ ਰਹੀ ਕਿਤੇ ਗਏ ਨੇ ਕਿ ਤੁਹਾਨੂੰ ਜਿਹੜਾ ਚਾਲੂ ਕੀਤਾ ਜਾਵੇ ਕਿਸ ਤਰ੍ਹਾਂ ਦੀ ਰਣਨੀਤੀ ਬਣਾ ਰਹੇ ਨੇ ਕਿਸਾਨ ਕੀ ਜਿਹੜੀਆਂ ਮੰਗਾਂ ਨੂੰ ਲੈ ਕੇ ਬੈਠੇ ਸੀ ਦੇਖੋ ਜੀ ਪਰਸੋ ਹਾਈ ਕੋਰਟ 'ਚ ਸੁਣਵਾਈ ਹੋਈ ਸੀ ਸਾਡੀ ਦੋ ਜਥੇਬੰਦੀਆਂ ਵੱਲੋਂ ਅਸੀਂ ਉੱਥੇ ਪੇਸ਼ ਹੋਏ ਸੀਗੇ ਭਾਰਤੀ ਕਿਸਾਨ ਯੂਨੀਅਨ ਦੋਆਬਾ ਵੱਲੋਂ ਇੰਦਰਵੀਰ ਸਿੰਘ ਕਾਦੀਆ ਯਾਨੀ ਮੈਂ ਉਧਰੋਂ ਦਲਬਖ ਸਿੰਘ ਜੀ ਗਿੱਲ ਅਸੀਂ ਆਪਣੀ ਜਥੇਬੰਦੀਆਂ ਨਾਲ رائے ਮੁਸ਼ਵਰਾ ਕਰਨ ਤੋਂ ਬਾਅਦ ਸਾਡੇ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਹੀ ਰਾਏ ਔਰ ਜਨਰਲ ਕੱਤਰ ਸਰਦਾਰ ਸਤਨਾਮ ਸਿੰਘ ਜੀ ਸਾਨੀ ਸਾਰਿਆਂ ਨਾਲ ਰਾਇ ਮੁਸ਼ਵਰਾ ਕਰਨ ਤੋਂ ਬਾਅਦ ਅਸੀਂ ਉੱਥੇ ਪੇਸ਼ ਹੋਏ ਸੀ ਵੀ ਆਪਣਾ ਸਾਡਾ ਪੱਖ ਅਸੀਂ ਰੱਖੀਏ ਸਾਡੀ ਸੁਣਵਾਈ ਹੋਵੇ ਸੋ ਉੱਥੋਂ ਹਾਈ ਕੋਰਟ ਨੇ ਇਹ ਗੱਲ ਕਹੀ ਵੀ ਅਸੀਂ ਤੁਹਾਡੀ ਵਕਤ ਤੋਂ ਸੁਣਵਾਈ ਕਰਾਂਗੇ ਵੀ ਤੁਸੀਂ ਆਪਣੀ ਜਿਹੜੀ ਰੈਟ ਆ ਉਹ ਵੱਖਰੀ ਡਾਇਰ ਕਰੋ ਸੋ ਅਸੀਂ ਤੁਹਾਨੂੰ ਪਰਮਿਸ਼ਨ ਗ੍ਰਾਂਟ ਕਰਦੇ ਆ ਪਰ ਅਸੀਂ ਇਹਦੇ ਵਿੱਚ ਤੁਹਾਡੀ ਗੱਲ ਨਹੀਂ ਸੁਣਨੀ ਹੈਗੀ ਸੋ ਅਸੀਂ ਹੁਣ ਵੱਖਰੀ ਰੈਟ ਲਾਵਾਂਗੇ ਵੀ ਸਾਡੀ ਪੱਖ ਸੁਣਿਆ ਜਾਵੇ ਤਾਕੀ ਜਿਹੜੀ ਕੋਰਟ ਆ ਉਹਨੂੰ ਗੁੰਮਰਾਹ ਨਾ ਕੀਤਾ ਜਾਵੇ ਜਿਹੜੇ ਸੱਚੇ ਜਿਹੜੇ ਫੈਕਟਸ ਨੇ ਜਿਹਦੇ ਆਧਾਰ ਤੇ ਅਸੀਂ ਬੈਠੇ ਆ ਸਾਡੀਆਂ ਮੰਗਾਂ ਨੇ ਉਹ ਅਸੀਂ ਉਹਨਾਂ ਨੂੰ ਦੱਸ ਸਕੀਏ ਵੀ ਕੋਰਟ ਨੂੰ ਵੀ ਇੰਨਾ ਤੱਕਾ ਹੋ ਰਿਹਾ ਵਾ ਵੀ ਇਹ ਜੋ ਬਾਕੀ ਦਾ ਫੈਸਲਾ ਵਾ ਉਹ ਕੋਰਟ ਦੇ ਆਧਾਰ ਤੇ ਆ ਵੀ ਜੋ ਕੋਰਟ ਕਰੇਗੀ ਲੱਗਦਾ ਕਿ ਪੰਜਾਬ ਸਰਕਾਰ ਪੱਖ ਨਹੀਂ ਰੱਖ ਰਹੀ ਜਾਂ ਕੋਈ ਪੰਜਾਬ ਸਰਕਾਰ ਨੇ ਦੇਖੋ ਜੀ ਬਹੁਤ ਵਧੀਆ ਪੱਖ ਰੱਖਿਆ ਅਸੀਂ ਉੱਥੇ ਸੀਗੇ ਉਹਨਾਂ ਨੇ ਹੁਣ ਮਹੀਨੇ ਤੱਕ ਦਾ ਟਾਈਮ ਲਿਆ ਵਾ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਟੋਲ ਚਲਾ ਕੇ ਦਿਓ ਤੋਲ ਹੁਣ ਉਹ ਕਹਿੰਦੇ ਵੀ ਸਾਰੀ ਆਬਾਮ ਸਾਰੀ ਪਬਲਿਕ ਸਾਰੇ ਲੋਕ ਦੁਖੀ ਆ ਵੀ ਜੋ ਅਸਲੀਅਤ ਆ ਜਿਨੇ ਵੀ ਅਫਸਰ ਸਹਿਬਾਨ ਆ ਜੋ ਵੀ ਪ੍ਰਸ਼ਾਸਨ ਆ ਉਹਨਾਂ ਦੇ ਵਿੱਚ ਧੰਨਵਾਦੀ ਆ ਵੀ ਉਹ ਆਪਣੀ ਗੱਲ ਰੱਖਣ ਚ ਕਾਮਯਾਬ ਹੋ ਉਹਨਾਂ ਨੇ ਗੱਲ ਰੱਖੀ ਆ ਵੀ ਇਹ ਜਿਹੜੀ ਮੰਗਾਂ ਨੇ ਵੀ ਇਹ ਤੇ ਆਪਾਂ ਨੂੰ ਵਿਚਾਰ ਕਰਨਾ ਪਊਗਾ ਪਰ ਜਿਵੇਂ ਜਾਪਦਾ ਵਾ ਜਿਹੜੀ ਹਾਈ ਕੋਰਟ ਆ ਉਹ ਕਾਰਪੋਰੇਟ ਘਰਾਣਿਆਂ ਦੇ ਹੱਕ ਚ ਨਿੱਤਰਦੀ ਦਿਖ ਰਹੀ ਆ ਮੰਗਾਂ ਕੀ ਨੇ ਮੁੱਖ ਮੰਗਾਂ ਮੁੱਖ ਮੰਗਾਂ ਜੀ ਦੇਖੋ ਅਸੀਂ ਤਾਂ ਇਹ ਗੱਲ ਕਹੀ ਆ ਇੱਕ ਤਾਂ ਇਹਦੇ ਵਿੱਚ ਸਭ ਤੋਂ ਵੱਡਾ ਗਵਨ ਆ ਇਹ ਵੱਖਰੀ ਗੱਲ ਆ ਇੱਕ ਵੀ ਇਹ ਜਾਂਚ ਦਾ ਵਿਸ਼ਾ ਵਾ ਇਹਦੇ ਚ ਸਾਡੀ ਸਰਪ ਇੰਨੀ ਕਿ ਡਿਮਾਂਡ ਸੀ ਵੀ ਸਾਡੀ 150 ਰੁਪਏ ਦੀ ਪਰਚੀ 24 ਘੰਟੇ ਦੀ ਕਰ ਦਿੱਤੀ ਜਾਵੇ ਵੀ ਜਿਹੜਾ ਸਾਡਾ ਪਾਸ ਹੁੰਦਾ ਸੀਗਾ 170 ਰੁਪਏ ਦਾ ਉਹ ਮਹੀਨਾ ਬਾਰ ਪਾਸ ਲਾ ਦਿੱਤਾ ਜਾਵੇ ਔਰ ਜਿਹੜਾ ਬਾਕੀ ਦੀ ਸੁਵਿਧਾਵਾਂ ਨੇ ਜਿਵੇਂ ਬਾਥਰੂਮ ਆ ਡਰੇਨੇਜ ਸਿਸਟਮ ਆ ਉਹਨੂੰ ਸੁਧਾਰ ਕੀਤਾ ਜਾਵੇ ਬੂਟੇ ਲਾਏ ਜਾਣ ਠੀਕ ਆ ਜੀ ਇੱਕ ਅਸੀਂ ਇਹ ਗੱਲ ਕਹਿੰਦੇ ਹਾਂ ਇਹ ਬੋਰਡ ਲਾਇਆ ਜਾਵੇ ਫਲੈਕਸ ਬੋਰਡ ਵੀ ਲੋਕਾਂ ਨੂੰ ਇਹ ਵੀ ਪਤਾ ਲੱਗੇ ਵੀ ਇਹ ਜਿਹੜਾ ਟੋਲ ਇੰਨੇ ਸਾਲਾਂ ਦਾ ਚੱਲ ਰਿਹਾ ਵੀ ਇਹਦੇ ਪੈਸੇ ਹੀ ਨਹੀਂ ਪੂਰੇ ਹੋ ਰਹੇ ਇਹਦਾ ਨੇਮ ਪਲੇਟ ਜਿਹੜੀ ਆ ਅਸੀਂ ਆ ਵੀ ਇਹਦਾ ਟੈਕਸ ਲੋਕਾਂ ਨੂੰ ਵੀ ਪਤਾ ਲੱਗੇ ਨਾ ਇੱਕ ਵੀ ਇਹ ਲੋਕ ਠੱਗਿਆ ਠੱਗਿਆ ਮਹਿਸੂਸ ਕਰਨ ਲੱਗੇ ਵੀ ਆਹ ਰੇ ਤਾਂ ਹਮੇਸ਼ਾ ਲਈ ਟੋਲ ਪਾਜੇ ਇਹ ਪੱਕੀ ਹੋ ਗਏ ਵੀ ਇਹਨਾਂ ਦਾ ਤਾਂ ਕੋਈ ਪੂਰਾ ਹੀ ਨਹੀਂ ਹੁੰਦਾ ਹੈਗਾ ਜਿੰਨਾ ਟੈਕਸ ਆ ਸੋ ਇਹ ਅਸੀਂ ਡਿਮਾਂਡ ਕਰਾਂਗੇ ਵੀ ਇਹ ਸਾਡੀ ਉਹ ਡਿਮਾਂਡ ਕੋਰਟ ਸੁਣਵਾਈ ਕਰੇ ਅਸੀਂ ਚਾਹੁੰਦੇ ਆਂ ਵੀ ਲੋਕਾਂ ਦਾ ਜਿਹੜਾ ਵਿਸ਼ਵਾਸ ਆ ਅਗਲੀ ਰਣਨੀਤੀ ਕੀ ਰੱਖੂਗੀ ਇੱਥੇ ਆ ਸਾਡੀ ਅਗਲੀ ਰਣਨੀਤੀ ਇਹ ਹੈ ਜੀ ਵੀ ਅਸੀਂ ਅੱਜ ਮੀਟਿੰਗ ਕਰ ਰਹੇ ਆਂ ਔਰ ਜੇ ਸਾਡੀ ਸੁਣਵਾਈ ਨਾ ਹੋਈ ਤੱਕਾ ਕਰਨਗੇ ਜੇ ਕੋਰਟ ਸਾਡੀ ਨਹੀਂ ਮੰਨੂਗੀ ਫਿਰ ਅਸੀਂ ਲੰਬੇ ਟਾਈਮ ਤੱਕ ਸਾਡੇ ਕੋਲ ਸੜਕਾਂ ਨੇ ਅਸੀਂ ਸੜਕਾਂ ਤੇ ਬੈਠਣਾ ਪਸੰਦ ਕਰਾਂਗੇ ਹਾਲਾਂਕਿ ਅਸੀਂ ਘਰੇ ਨਹੀਂ ਬੈਠਾਂਗੇ ਅਸੀਂ ਇੱਥੇ ਆਪਣਾ ਰੋਸ਼ਟ ਪ੍ਰਦਰਸ਼ਨ ਕਰਾਂਗੇ ਅਸੀਂ ਚੱਲਣ ਨਹੀਂ ਦਵਾਂਗੇ ਜੀ